ਮੜ੍ਹਤੀ ਮੇਰੇ ਮੱਥੇ ਇਹ।
ਕਟਾ ਲੈ ਨਾ ਅੱਜ ਫੇਰ ਹੱਡ, ਸਿੱਖ ਕੇ ਆਉਂਦੀ ਕੁਛ ਪੇਕਿਆਂ ਤੋਂ, ਉਹਦੇ ਤਾਂ ਆ ਗਈ ਮੂੰਹ ਚੱਕ ਕੇ।
ਦੀਦੀ, ਮੈਂ ਕੀ ਕਿਹਾ ਕਿਸੇ ਨੂੰ? ਤੁਸੀਂ ਵੀ ਤਾਨੇ ਮਾਰਦੇ ਰਹਿੰਦੇ ਹੋ।
ਮੈਂ ਤੈਨੂੰ ਕਿਹਾ ਟਾਈਮ ਨਾਲ ਤੁਰੀਏ, ਮੱਛੀ ਤਾਂ ਪਹਿਲਾਂ ਹੀ ਲੋਕ ਖਾ ਕੇ ਖਤਮ ਕਰ ਦਿੰਦੇ।
ਗੋਭੀ ਵਾਲੇ ਪਕੌੜੇ ਵੀ ਮੁੱਕ ਗਏ ਹੋਣੇ। ਆ ਕੁੜੀ ਕਿਵੇਂ ਰੋਜ਼ ਹੀ ਬਾਹਰ ਬੈਠੀ ਰੋਈ ਜਾਂਦੀ ਹੈ?
ਚੱਲ ਪੁੱਛਦੇ ਆਂ।
ਕੀ ਗੱਲ ਭੈਣੇ, ਤੂੰ ਰੋਜ਼ ਬਾਹਰ ਬੈਠੀ ਇੱਥੇ ਰੋ ਰਹੀ ਹੁੰਨੀ ਆ? ਜੇ ਕੋਈ ਦਿੱਕਤ ਆ, ਤੂੰ ਆਪਣੇ ਘਰਦਿਆਂ ਨੂੰ ਸੱਦ ਲੈ।
ਕੀ ਦੱਸਾਂ ਭੈਣੇ, ਆਪਣੀ ਗਲਤੀ ਦੀ ਸਜ਼ਾ ਭੁਗਤ ਰਹੀ ਹਾਂ। ਜੇ ਮੈਂ ਘਰੋਂ ਭੱਜ ਕੇ ਵਿਆਹ ਨਾ ਕਰਾਇਆ ਹੁੰਦਾ ਤਾਂ ਅੱਜ ਮੈਨੂੰ ਆਹ ਦਿਨ ਨਹੀਂ ਦੇਖਣੇ ਪੈਂਦੇ ਸੀ। ਮੇਰੇ ਮਾਂ-ਪਿਓ ਨੇ ਮੈਨੂੰ ਬੜੇ ਲਾਡਾਂ ਚਾਵਾਂ ਨਾਲ ਪਾਲਿਆ ਸੀ ਤੇ ਮੇਰੇ ਪਿਓ ਨੇ ਕਦੇ ਵੀ ਅੱਖ 'ਚੋਂ ਹੰਝੂ ਨਹੀਂ ਆਉਣ ਦਿੱਤਾ ਸੀ। ਆਪਣੇ ਘਰ ਦੇ ਦਰਵਾਜ਼ੇ ਤਾਂ ਮੈਂ ਉਸੇ ਦਿਨ ਹੀ ਬੰਦ ਕਰ ਆਈ ਸੀ ਜਦੋਂ ਮੈਂ ਘਰੋਂ ਭੱਜ ਕੇ ਵਿਆਹ ਕਰਵਾਇਆ ਸੀ।
ਜੇ ਤੂੰ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਵਾਇਆ ਹੁੰਦਾ, ਕੀ ਮਜਾਲ ਸੀ ਤੈਨੂੰ ਇਹ ਹੱਥ ਲਾ ਜਾਂਦੇ। ਤੇ ਨਾਲੇ ਕਦੇ ਵੀ ਮਾਂ ਪਿਓ ਆਪਣੇ ਬੱਚਿਆਂ ਦਾ ਮਾੜਾ ਨਹੀਂ ਸੋਚਦੇ, ਹਮੇਸ਼ਾ ਚੰਗਾ ਹੀ ਸੋਚਦੇ ਆ। ਚੱਲ ਮੇਰੀ ਭੈਣ, ਸਿਆਣੀ ਬਣ, ਅੰਦਰ ਜਾ।